ਜੀ ਆਪਣਾ ਜਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਆ, ਦੋਵੇਂ ਪਤੀ ਪਤਨੀ ਸੁਸਾਈਡ ਕਰ ਲਿਆ, ਕੀ ਕਾਰਨ ਹੈ?
ਇਹ ਦੋਵੇਂ ਮੀਆਂ ਬੀਬੀ ਦਾ ਥੋੜ੍ਹਾ ਬਹੁਤਾ ਨਾ ਆਪਸ ਦੇ ਵਿੱਚ ਘਰੇਲੂ ਜਿਵੇਂ ਕਲੇਸ਼ ਹੁੰਦਾ, ਉਹਦੇ ਤੋਂ ਜਿਹੜੀ ਇਹਦੀ ਪਤਨੀ ਆ ਉਹ ਮਨਪ੍ਰੀਤ ਕੌਰ, ਉਹ 29 ਤਰੀਕ ਨੂੰ ਇੱਥੋਂ ਆਪਣੇ ਪੇਕੇ ਭਨੋਪਲੀ ਪਿੰਡ ਜੋ ਅਨੰਦਪੁਰ ਸਾਹਿਬ ਦੇ ਨੇੜੇ ਪੈਂਦਾ, ਉੱਥੇ ਚਲੀ ਗਈ ਸੀ ਅਤੇ ਆਪਣੇ ਬੱਚੇ ਤਿੰਨੋਂ ਬੱਚੇ ਲੈ ਕੇ, ਇੱਕ ਬੇਟਾ ਦੋ ਬੇਟੀਆਂ।
ਹੂੰ।
ਪਰ ਜਦੋਂ 29 ਤਰੀਕ ਨੂੰ ਇਹ ਫਤਿਹਗੜ੍ਹ ਸਾਹਿਬ 'ਚੋਂ ਪਹੁੰਚੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੋ ਚੌਂਕ ਆ, ਉੱਥੇ ਪੁਲਿਸ ਦਾ ਨਾਕਾ ਹੋਣ ਕਰਕੇ ਇਹ ਆਪਣੇ ਬੱਚਿਆਂ ਨੂੰ ਕਹਿੰਦੀ ਕਿ ਤੁਸੀਂ ਥੋੜ੍ਹਾ ਨਾਕਾ ਕ੍ਰੋਸ ਕਰ ਲਓ, ਮੈਂ ਅੱਗੇ ਜਾ ਕੇ ਤੁਹਾਡੇ ਨਾਲ ਬੈਠਦੀ ਹਾਂ।
ਹੂੰ।
ਅਤੇ ਉਸ ਤੋਂ ਬਾਅਦ ਬੱਚੇ ਇਹ ਜੋਤੀ ਸਰੂਪ ਗੁਰਦੁਆਰਾ ਸਾਹਿਬ ਕੋਲ ਚਲੇ ਗਏ, ਜਿਹੜੀ ਕਿ ਉਹਨਾਂ ਨੂੰ ਉੱਥੇ ਇਹਨਾਂ ਦੀ ਮਾਤਾ ਇਹ ਨਹੀਂ ਮਿਲੀ।
ਅੱਛਾ।
ਮਾਤਾ ਨਾ ਮਿਲਣ ਕਰਕੇ ਕਾਫੀ ਜ਼ਿਆਦਾ ਇਹਨਾਂ ਨੇ ਉੱਥੇ ਲੱਭੀ, ਉਸ ਦਿਨ ਨਹੀਂ ਮਿਲਣ ਕਰਕੇ 30 ਤਰੀਕ ਨੂੰ ਬੱਚੇ ਕਹਿੰਦੇ ਅਸੀਂ ਆਪਣੇ ਭਨੋਪਲੀ ਨਾਨਕੇ ਚਲੇ ਗਏ। ਜਦੋਂ ਉੱਥੇ ਚਲੇ ਗਏ, ਉਹ ਤੋਂ ਬਾਅਦ 30 ਤਰੀਕ ਨੂੰ ਬੱਚੇ ਤੋਂ ਬਾਅਦ ਇਹਨਾਂ ਨੇ ਆਪਣੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਾਈ ਵੀ ਸਾਡੀ ਮਾਤਾ ਜਿਹੜੀ ਗੁੰਮ ਹੋ ਗਈ। ਉਸ ਤੋਂ ਬਾਅਦ ਜੋ ਇਹਨਾਂ ਦੀ ਆਪਸ 'ਚ ਗੱਲਬਾਤ ਚੱਲਦੀ ਰਹੀ, ਉਹਨਾਂ ਨੇ ਜਾਣੀ ਇਹਨੂੰ ਜਿਹੜਾ ਹੈਗਾ ਪਰਿਵਾਰ ਨੂੰ ਕੋਈ ਦੱਸਿਆ ਨਹੀਂ ਵੀ ਸਾਡੇ ਕੋਲ ਇਹ ਆਈ ਆ, ਲੜਕੀ ਆਈ ਆ, ਨਾ ਆਈ ਆ। ਬੱਚਿਆਂ ਬਾਰੇ ਦੱਸਤਾ ਵੀ ਕੋਈ ਨਹੀਂ ਅਸੀਂ ਭੇਜ ਦਾਂਗੇ। ਪਰ ਇਹ ਬੰਦਾ ਜਦੋਂ ਵੀ ਡਿਪਰੈਸ਼ਨ ਦੇ ਵਿੱਚ ਜ਼ਿਆਦਾ ਚਲਿਆ ਗਿਆ, ਇਹਨੂੰ ਜਦੋਂ ਇਹਦੀ ਘਰ ਵਾਲੀ ਨਾ ਲੱਭੀ ਤਾਂ ਇਹਨੇ 2 ਤਰੀਕ ਨੂੰ ਭਾਦਸੋਂ ਥਾਣੇ ਕੰਪਲੇਂਟ ਕਰੀ ਵੀ ਮੇਰੀ ਘਰ ਵਾਲੀ ਅਤੇ ਮੇਰੇ ਬੱਚੇ ਜਿਹੜੇ ਭਾਦਸੋਂ ਥਾਣੇ 'ਚ ਕੰਪਲੇਂਟ ਕਰੀ ਵੀ ਉਹ ਮੇਰੇ ਸਹੁਰੇ ਭੇਜ ਨਹੀਂ ਰਹੇ।
ਹੂੰ।
ਜਦੋਂ ਉਹਨਾਂ ਨਾਲ ਫੋਨ 'ਤੇ ਗੱਲ ਕਰੀ, ਫਿਰ ਉਹਨਾਂ ਨੇ ਦੱਸਿਆ ਵੀ ਕਿ ਤੇਰੇ ਘਰ ਵਾਲੀ ਦਾ ਤਾਂ ਸਾਨੂੰ ਕੁਛ ਨਹੀਂ ਪਤਾ, ਵੀ ਉਹਦੇ ਬਾਰੇ ਇਹਨਾਂ ਨੇ ਕੋਈ ਸਪਸ਼ਟ ਨਹੀਂ ਦਿੱਤਾ ਉਹਨਾਂ ਨੇ ਜਵਾਬ।
ਹੂੰ।
ਤਾਂ ਇਹ ਜਿਹੜਾ ਮੁੰਡਾ ਗੁਰਮੀਤ ਸਿੰਘ ਆ, ਇਹਨੇ 3 ਤਰੀਕ ਨੂੰ ਸਵੇਰੇ ਕੱਲ੍ਹ 3 ਵਜੇ ਇੱਕ ਆਪਣੀ ਵੀਡੀਓ ਬਣਾਈ। ਵੀਡੀਓ ਬਣਾ ਕੇ ASI Parminder Singh ਨੂੰ ਭਾਦਸੋਂ ਥਾਣੇ 'ਚ ਇੱਕ ਆਪਣੇ ਪਤਾ ਲੱਗਿਆ ਵੀ ਆਪਣੇ ਸਹੁਰਿਆਂ ਨੂੰ ਭੇਜਤੀ। ਉਹ ਤੋਂ ਬਾਅਦ 4 ਵਜੇ ਇਹਨੇ ਸੁਬਾਹ ਸੁਸਾਈਡ ਕਰ ਲਿਆ।
ਕਿਸ ਚੀਜ਼ ਨਾਲ ਕਰਿਆ?
ਉਹ ਪੱਖੇ ਨਾਲ ਲਟਕ ਕੇ ਜੀ।
ਤੇ ਜਿਹੜੀ ਇਹਦੀ ਵਾਈਫ ਨੇ ਉਹ ਕੀ ਕੀਤਾ?
ਜਿਹੜੀ ਇਹਦੀ ਵਾਈਫ ਆ, ਉਹਨੇ ਜਦੋਂ 29 ਤਰੀਕ ਨੂੰ ਫਤਿਹਗੜ੍ਹ ਤੋਂ ਜਾਣ 'ਤੇ ਹੀ ਪਤਾ ਲੱਗਿਆ ਵੀ ਉਹਨੇ ਜੋ ਨਹਿਰ ਦੇ ਵਿੱਚ ਛਾਲ ਲਗਾ ਮਾਰਤੀ।
ਐਡਾ ਕੋਈ ਮੈਟਰ ਤਾਂ ਹੈਗਾ ਨਹੀਂ ਫਿਰ ਐਡਾ ਜੀ।
ਕੋਈ ਇਹਨਾਂ ਦਾ ਕੋਈ ਆਪਸੀ ਐਡਾ ਕੋਈ ਕਲੇਸ਼ ਨਹੀਂ ਸੀ, ਪਰ ਕਿਸੇ ਨੂੰ ਕੋਈ ਇਸ ਬਾਰੇ ਕੋਈ ਜ਼ਿਆਦਾ ਨਾ ਪਿੰਡ 'ਚ ਸੀ, ਵਧੀਆ ਪਰਿਵਾਰ ਸੀ, ਵਧੀਆ ਕੰਮ ਕਰਦਾ ਸੀ, ਵਧੀਆ ਬੱਚੇ ਪਾਲਦਾ ਸੀ, ਮਾਧਵ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ।
ਹੂੰ। ਕਿੰਨੇ ਕਿੰਨੇ ਬੱਚੇ ਨੇ ਇਹਦੇ ਪਿੱਛੇ?
ਬੱਚੇ ਤਿੰਨ ਨੇ, ਇੱਕ ਤਾਂ ਬੇਟੀ ਆ ਵੱਡੀ 20 ਕੁ ਸਾਲ ਦੇ ਕਰੀਬ, BA part 2 'ਚ ਪੜ੍ਹਦੀ ਆ, ਇੱਕ ਬੇਟਾ ਉਦੋਂ ਛੋਟਾ 17 ਸਾਲ ਦਾ, ਇੱਕ ਉਦੋਂ ਛੋਟੀ ਬੱਚੀ 9-10 ਸਾਲ ਦੀ ਤਕਰੀਬਨ।
ਜਦੋਂ ਸੁਸਾਈਡ ਕੀਤਾ ਗਾ, ਉਹਨੇ ਨਾਮ ਵੀ ਲਿਆ ਗਾ, ਕਿਹਦਾ ਕਿਹਦਾ ਨਾਮ ਲਿਆ, ਕਿਉਂ ਲਿਆ?
ਤੇ ਘਰੇਲੂ।
ਜਿਹੜਾ ਉਹਨੇ ਸੁਸਾਈਡ ਦੇ ਵਿੱਚ ਨਾਮ ਲਿੱਤਾ ਜੀ 4 ਜਣਿਆਂ ਦਾ, ਇੱਕ ਤਾਂ ਉਹਨੇ ਆਪਣੀ ਘਰ ਵਾਲੀ ਦੇ ਲਿੱਤਾ ਵੀ ਇਹਦੇ ਕਰਕੇ ਮੈਂ ਡਿਪਰੈਸ਼ਨ 'ਚ, ਇੱਕ ਉਹਨੇ ਆਪਣੇ ਸਾਡੂ ਦਾ ਅਤੇ ਇੱਕ ਉਹਨੇ ਆਪਣੀ ਸੱਸ ਦਾ, ਇੱਕ ਉਹਨੇ ਆਪਣੀ ਭਰਜਾਈ ਦਾ, ਬੜੇ ਭਰਾ ਦੀ ਘਰ ਵਾਲੀ ਦਾ, ਜਿਨ੍ਹਾਂ 'ਤੇ ਅਸੀਂ ਫਿਰ ਕੱਲ੍ਹ ਭਾਦਸੋਂ SHO ਸਾਹਿਬ ਨੂੰ ਇਤਲਾਹ ਕਰੀ।
ਹੂੰ। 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 ਹੂੰ।
ਉਹਨਾਂ ਨੇ ਆ ਕੇ ਡੈੱਡ ਬੋਡੀ ਨੂੰ ਲਿਆ ਕੇ ਨਾਭੇ ਹੋਸਪਿਟਲ 'ਚ ਰੱਖਿਆ ਅਤੇ ਉਹਨਾਂ ਚਾਰਾਂ 'ਤੇ ਹੀ FIR launch ਕਰੀ।
ਜਿਹੜੀ ਲੇਡੀਜ਼ ਦੀ ਆ, ਉਹਦੀ ਕਿੱਥੇ ਮਿਲੀ ਡੈੱਡ ਬੋਡੀ?
ਜਿਹੜੀ ਲੇਡੀਜ਼ ਦੀ ਡੈੱਡ ਬੋਡੀ ਆ, ਉਹ ਸਾਨੂੰ ਕੱਲ੍ਹ ਜਦੋਂ ਅਸੀਂ ਭਾਦਸੋਂ ਥਾਣੇ ਗਏ, ਉੱਥੇ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਕਿ ਉਹ ਥਾਣਾ ਤਿਰਪੜੀ ਦੇ ਵਿੱਚ ਥਾਣਾ ਤਿਰਪੜੀ ਵਾਲਿਆਂ ਨੇ ਕੱਢੀ ਆ, ਕੋਈ ਜਿਹੜੀ ਉਹਨਾਂ ਦੇ ਸਰਕਲ 'ਚ ਨਹਿਰ ਪੈਂਦੀ ਆ, ਉਹਨਾਂ ਨੇ ਫਿਰ ਉੱਥੇ ਰਜਿੰਦਰਾ ਹਸਪੀਟਲ 'ਚ ਰੱਖਤੀ। ਜਿਹੜੇ ਮੰਗ ਤਾਂ ਦੋਨੋਂ ਹੀ ਇੱਕ ਦੂਜੇ ਖਤਮ ਹੋ ਲਏ, ਹੁਣ ਪਰਿਵਾਰ ਦੇ ਪਿੱਛੇ ਕੁਝ ਨਹੀਂ ਰਿਹਾ, ਬੱਚੇ ਹੀ ਨੇ। ਜੋ ਇਹਦੇ ਫਾਦਰ ਆ ਮੁੰਡੇ ਦਾ, ਪਹਿਲਾਂ ਹੀ ਉਹ ਐਕਸਪਾਇਰ ਹੋਏ ਪਏ ਨੇ। ਮਾਤਾ ਵੀ ਵਿਚਾਰੀ ਡਿਪਰੈਸ਼ਨ 'ਚ ਰਹਿੰਦੀ ਆ। ਪਰਿਵਾਰ 'ਚ ਹੈ ਹੀ ਕੋਈ ਨਹੀਂ, ਬੱਚੇ ਨੇ ਬਸ। ਜੋ ਬੱਚਿਆਂ ਦੀ ਮਦਦ ਹੋ ਸਕੇ, ਅਸੀਂ ਤਾਂ ਇਹੀ ਆ, ਸਰਕਾਰ ਵੱਲੋਂ ਜੋ ਵੀ ਬੱਚਿਆਂ ਨੂੰ ਕੋਈ ਮਦਦ ਮਿਲ ਸਕਦੀ ਆ, ਉਹ ਮਿਲ ਜੇ।
ਜਿਹੜਾ ਹਸਬੈਂਡ ਵਾਈਫ ਨੇ ਸੁਸਾਈਡ ਕੀਤਾ ਜੀ?
ਇਹ ਜੀ ਕੱਲ੍ਹ ਨਾ ਸਾਨੂੰ ਇੱਕ ਇੰਟੀਮੇਸ਼ਨ ਆਈ ਸੀ ਪਿੰਡ ਪੂਨੀਵਾਲ ਤੋਂ। ਉਹਨਾਂ ਨੇ ਕਿਹਾ ਵੀ ਇੱਕ ਗੁਰਮੀਤ ਸਿੰਘ ਨਾਂ ਦਾ ਇਹ ਵਿਅਕਤੀ ਹੈ, ਜਿਹਦੀ ਉਮਰ ਤਕਰੀਬਨ 40-45 ਸਾਲ ਉਮਰ ਹੋਈ, 42 ਕੁ ਸਾਲ ਉਹਦੀ ਵੀ, ਉਹਨੇ ਸੁਸਾਈਡ ਅਟੈਂਪਟ ਕਰ ਲਿਆ, ਆਪਣੇ ਆਪ ਨੂੰ ਫਾਹਾ ਲੈ ਕੇ ਸੁਸਾਈਡ ਕਰ ਲਈ ਸੀ ਜੀ। ਅਤੇ ਉਹਨੇ ਕੁਛ ਕੁ 25-30 ਸਕਿੰਟ ਦੀ ਵੀਡੀਓ ਪਾਈ ਸੀ, ਜਿਹਦੇ 'ਚ ਉਹਨੇ ਚਾਰ ਵਿਅਕਤੀਆਂ ਦੇ ਨਾਮ ਲਿਖਾਏ ਸੀ ਵੀ ਉਹਨੂੰ ਜਿਨ੍ਹਾਂ ਕਰਕੇ ਉਹ ਸੁਸਾਈਡ ਕਰ ਰਿਹਾ ਸੀ।
ਕਾਰਨ ਕੀ ਹੈ ਜੀ ਵੀ ਸੁਸਾਈਡ ਕਰ ਲਿਆ?
ਕਿਹਦੇ ਕਿਹਦੇ ਨਾਲ?
ਕਾਰਨ ਕਿਤੇ ਨਾ ਘਰੇਲੂ ਆਪਣਾ ਉਹਨਾਂ ਦਾ ਘਰੇਲੂ ਕਲੇਸ਼ ਜਿਹਾ ਹੋਇਆ ਹੋਣਾ ਕੋਈ ਦੋ ਤਿੰਨ ਦਿਨ ਪਹਿਲਾਂ, ਉਹਦੇ ਰਿਗਾਰਡਿੰਗ ਇਹਦੀ ਵਾਈਫ ਬੱਚਿਆਂ ਨੂੰ ਲੈ ਕੇ ਚਲ ਗਈ ਸੀ। ਤਾਂ ਉਹਦੇ ਰਿਗਾਰਡਿੰਗ ਉਹਨੇ ਆਪਦੀ ਵਾਈਫ ਦਾ ਨਾਂ ਲੈ ਕੇ ਅਤੇ ਆਪਣੀ ਇੱਕ ਸੱਸ ਦਾ, ਇੱਕ ਸਾਢੂ ਸੀ ਅਤੇ ਇੱਕ ਉਹਦੀ ਭਰਜਾਈ ਸੀ ਰਾਣੀ, ਉਹਦਾ ਨਾਂ ਲੈ ਕੇ ਫਿਰ ਉਹਨੇ ਵੀਡੀਓ ਬਣਾ ਕੇ ਪਾਈ ਸੀ।
ਤੇ ਉਹਦੇ ਘਰ ਵਾਲੀ ਨੇ ਕਿਉਂ ਕੀਤਾ ਸੁਸਾਈਡ ਜੀ?
ਲੇਡੀਜ਼।
ਉਹਦੀ ਘਰ ਵਾਲੀ ਦੇ ਸੁਸਾਈਡ ਦਾ ਇਹੀ ਕਾਰਨ ਜੋ ਫਿਲਹਾਲ ਹੁਣ ਤੱਕ ਸਮਝ ਆਇਆ, ਜੋ ਕਿ ਉਹਨਾਂ ਪਰਿਵਾਰਾਂ ਨਾਲ ਗੱਲ ਕਰਕੇ ਵੀ ਉਹ ਤਿੰਨ ਜੇ ਇਹਦੇ ਸੁਸਾਈਡ ਤੋਂ 3 ਦਿਨ, 3-4 ਦਿਨ ਪਹਿਲਾਂ ਉਹਦਾ ਆਪਸ 'ਚ ਲੜ ਕੇ ਤਾਂ ਉਹ ਆਪਦੇ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਨਾਨਕੇ ਪਰਿਵਾਰ ਚਲ ਗਈ ਸੀ ਅਤੇ ਰਾਹ ਦੇ ਵਿੱਚ ਜਦੋਂ ਫਤਿਹਗੜ੍ਹ ਸਾਹਿਬ ਕੋਲ ਉਤਰ ਕੇ ਬੱਚਿਆਂ ਨੂੰ ਅੱਗੇ ਚੱਲ ਕੇ ਆਪ ਕਿਤੇ ਚਲ ਗਈ ਸੀ, ਤਾਂ ਉਹਦੇ ਸੰਬੰਧ 'ਚ ਮੁੜ ਕੇ ਪਤਾ ਨਹੀਂ ਲੱਗਿਆ ਉਹ ਕਿੱਥੇ ਗਈ ਸੀ।
ਇਹ ਲੇਡੀਜ਼ ਦੀ ਕਿੱਥੇ ਮਿਲੀ ਸੀ ਡੈੱਡ ਬੋਡੀ?
ਇਹ ਲੇਡੀਜ਼ ਦੀ ਡੈੱਡ ਬੋਡੀ ਜੀ ਤ੍ਰਿਪੜੀ ਥਾਣੇ ਦਾ ਏਰੀਆ ਸੀ ਅਤੇ ਉਹਦੇ ਭਾਖੜਾ ਨਹਿਰ 'ਚ ਮਿਲੀ ਸੀ।
ਕੋਈ ਮਾਮੂਲੀ ਤਕਰਾਰ ਕਰਕੇ ਸਭ ਕੁਝ ਹੋ ਗਿਆ?
ਜਿਹੜੀ ਇਨੀਸ਼ੀਅਲ ਸਾਡੀ ਉਹਦੇ ਤੋਂ ਸਾਹਮਣੇ ਆ, ਉਹ ਐਂ ਹੀ ਮਾਮੂਲੀ ਤਕਰਾਰ ਜਿਹੀ ਹੋਈ ਆ, ਬਾਕੀ ਕੋਈ ਮੇਜਰ ਰੀਜਨ ਨਹੀਂ ਕੋਈ ਸਾਹਮਣੇ ਆਇਆ।
ਹੁਣ ਕਿਹਦੇ ਕਿਹਦੇ ਯਾਨੀ ਕਿਹੜੀ ਕਿਹੜੀ ਧਾਰਾ ਦੇ ਤਹਿਤ ਹੋਇਆ ਜੀ?
ਹੁਣ ਤੇ ਅਧੀਨ ਧਾਰਾ ਤੇ IPC 306 ਦੇ ਤਹਿਤ ਪਰਚਾ ਦਰਜ ਕੀਤਾ ਸੀ ਜੀ।
ਕਿਸ ਦੇ ਬਿਹਾਫ 'ਤੇ ਹੋਇਆ ਜੀ?